ਹਾਂਜੀ ਸਤਿ ਸ੍ਰੀ ਅਕਾਲ ਦੀ ਸਾਰਿਆਂ ਨੂੰ ਅੱਜ ਮੈਂ ਆਇਆ ਸੀਗਾ ਕੈਸਗੜ ਤੇ ਰੀਸਾਈਕਲ ਦਾ ਲੋਡ ਚੱਕਣਾ ਸੀਗਾ ਪਹਿਲੇ ਮੈਂ ਆਇਆ ਤਾਂ ਨਹੀਂ ਸੀਗਾ ਇੱਥੇ ਕਦੀ ਪਰ ਜਦੋਂ ਮੈਂ ਇੱਥੇ ਆਇਆ ਤਾਂ ਮੈਂ ਦੇਖਿਆ ਵੀ ਕਾਫੀ ਆਪਣੇ ਰੀਸਾਈਕਲ ਵਾਲੇ ਜਿੰਨੇ ਵੀ ਸੀਗੇ ਜਿਹੜੇ ਆਪਾਂ ਘਰਾਂ ਦੇ ਬਾਹਰ ਰੱਖਦੇ ਆ ਜਿਹਦੇ ਵਿੱਚ ਗੱਤਾ ਵਗੈਰਾ ਪਾਈਦਾ ਉਹ ਸਾਰਾ ਕੁਝ ਇੱਥੇ ਪਿਆ ਸੀਗਾ ਟਰੱਕ ਮਿਲਿਆ ਤੇ ਬੈਕ ਲਾਉਣ ਲੱਗਾ ਬੈਕ ਲਾ ਕੇ ਤੇ ਬਿਲਹਾਂ ਤਾਂ ਮੈਂ ਆਪਣਾ ਦੂਸਰਾ ਟਰਾਰ ਵਗੈਰਾ ਉਪਰ ਕਰ ਲਏ ਸੀ ਟਰੋੜੋ ਪ੍ਰੰਗਾਲਣ ਤੋਂ ਬਾਅਦ ਫਿਰ ਮੈਨੂੰ ਚਿੱਤ ਆਇਆ ਤੇ ਮੈਂ ਮੜੀ ਜੀ ਵੀਡੀਓ ਬਣਾ ਲਈ ਜੀ ਤੇ ਵੀਡੀਓ ਬਣਾ ਕੇ ਡੋਰ ਡਾਕ ਤੇ ਟਰੱਕ ਬੈਗ ਲਾ ਲਿਆ ਚਲੋ ਘੰਟਾ ਢੇੜ ਘੰਟਾ ਲਾਇਆ ਲਾ ਕੇ ਤੇ ਉਹਨੇ ਲੋਡ ਕਰ ਦਿੱਤਾ ਬਾਬਾ ਜੀ ਕਰਤਾ ਨੇ ਲੋਡ ਕਰ ਦਿੱਤਾ ਇਦਾਂ ਕਰਕੇ ਸਾਰਾ ਆ ਉਹਨੂੰ ਚੰਗੀ ਕਰਾ ਉਹ ਵੀ ਮੜਾ ਮੋਟਾ ਗੇਡ-ਗੁਡ ਸਾਫ ਕਰਕੇ ਤੇ ਬਾਹਰ ਨਿਕਲਣ ਲੱਗਾ ਬਾਹਰ ਨਿਕਲ ਕੇ ਵੇਟ ਕਰਾਇਆ ਪਹਿਲਾਂ ਵੀ ਕਿੰਨਾ ਸੀਗਾ ਕਿਉਂਕਿ ਜਦੋਂ ਅੰਦਰ ਆਉਂਦੇ ਸੀਗੇ ਅੰਦਰ ਆਉਣ ਤੇ ਵੀ ਇਹਨਾਂ ਨੇ ਵੇਟ ਕਰ ਲਿਆ ਸੀਗਾ ਹੁਣ ਬਾਹਰ ਚਲਾ ਤੇ ਬਾਹਰ ਕਰਨ ਤੇ ਵੇਟ ਕਰਕੇ ਸੀਲ ਲੈਣ ਸੀਲ ਦੇ ਕੇ ਪੇਪਰ ਵਰਕ ਵਗੈਰਾ ਦੇ ਕੇ ਤੇ ਬਸ ਇਹਨਾਂ ਨੇ ਗੁੱਟੂ ਗੋ ਕਰ ਦਿੱਤਾ ਉਹ ਤੋਂ ਪਹਿਲਾਂ